Punjab ਕਾਂਗਰਸ ਦਾ ਜਿਹੜਾ ਅੰਦਰੂਨੀ ਕਲੇਸ਼ ਵੱਧਦਾ ਜਾ ਰਿਹਾ ਹੈ। ਨਵਜੋਤ ਸਿੰਘ ਸਿੱਧੂ ਔਰ ਰਾਜਾ ਵੜਿੰਗ ਦੋਨੋਂ ਆਹਮੋ ਸਾਹਮਣੇ ਨੇ। ਦੱਸ ਦਈਏ ਕਿ ਅੱਜ ਦਵਿੰਦਰ ਜਾਦਵ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ, ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਦਾ ਟਵੀਟ ਸਾਹਮਣੇ ਆਇਆ। ਨਵਜੋਤ ਸਿੰਘ ਸਿੱਧੂ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਕੀ ਟਵੀਟ ਕੀਤਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਨਵਜੋਤ ਸਿੰਘ ਸਿੱਧੂ ਨੇ ਆਪਣੇ ਵਿਰੋਧੀਆਂ ਤੇ ਪਲਟਾ ਵਾਰ ਕੀਤਾ ਹੈ, ਅਟੈਕ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੌੜੀ ਕੌੜੀ ਵਿਕੇ ਲੋਗ ਸਮਝੌਤਾ ਕਰ ਘੁਟਨੋਂ ਪਰ ਆ ਜਾਤੇ ਹੈਂ। ਦੱਸ ਦਈਏ ਕਿ ਉਹਨਾਂ ਨੇ ਕਹਿ ਦਿੱਤਾ ਕਿ ਇਹ ਆਪਣੇ ਪੈਰਾਂ ਪਰ ਡਿੱਗ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਭਖਦਾ ਜਾ ਰਿਹਾ ਹੈ। ਨਵਜੋਤ ਸਿੰਘ ਸਿੱਧੂ ਨੇ ਆਪਣੇ ਵਿਰੋਧੀਆਂ ਤੇ ਪਲਟਾ ਵਾਰ ਕਰ ਦਿੱਤਾ। ਮੈਂ ਟਵੀਟ ਵੀ ਤੁਹਾਨੂੰ ਸੁਣਾਵਾਂਗਾ ਤੇ ਉਸ ਦੇ ਵਿੱਚ ਸ਼ਾਇਰਾਨਾ ਅੰਦਾਜ਼ ਦੇ ਵਿੱਚ ਵਿਰੋਧੀ ਭਾਵੇਂ ਪ੍ਰਤਾਪ ਬਾਜਵਾ ਹੋਵੇ, ਭਾਵੇਂ ਸੁਨੀਲ ਜਾਖੜ ਹੋਣ ਜਾਂ ਵਿਰੋਧੀ ਕੋਈ ਵੀ ਹੋਣ, ਭਾਵੇਂ ਆਪਣੇ ਹੀ ਵਿਰੋਧੀ ਹੋਣ, ਉਹਨਾਂ ਨੂੰ ਹੁਣ ਰਾਜਾ ਵੜਿੰਗ ਨੇ ਸਿੱਧਾ ਸਿੱਧਾ, ਮਾਫ ਕਰਨਾ, ਨਵਜੋਤ ਸਿੰਘ ਸਿੱਧੂ ਨੇ ਸਿੱਧਾ ਸਿੱਧਾ ਜਵਾਬ ਦਿੱਤਾ ਹੈ। ਕੀ ਟਵੀਟ ਆ, ਤੁਸੀਂ ਸੁਣ ਸਕਦੇ ਹੋ।
कौड़ी कौड़ी बिके हुए लोग, समझौता करके घुटनों पे टिके हुए लोग, अरे बरगद की बात करते हैं, गमलों में उगे हुए लोग। खटैक।
ਦੱਸ ਦਈਏ ਕਿ ਇਸ ਟਵੀਟ ਤੋਂ ਬਾਅਦ ਉੱਥੇ ਹੀ ਜਿਹੜੇ ਰਾਜਾ ਵੜਿੰਗ ਨੇ, ਉਹਨਾਂ ਦਾ ਵੀ ਬਿਆਨ ਸਾਹਮਣੇ ਆ ਗਿਆ ਹੈ ਕਿ ਜਿਨ੍ਹਾਂ ਨੂੰ ਤੁਸੀਂ ਕਮਜ਼ੋਰ ਸਮਝਦੇ ਹੁੰਦੇ ਹੋ, ਕਈ ਵਾਰ ਉਹੀ ਜਿਹੜਾ ਵੱਡਾ ਟੀਕਾ ਲਾਉਂਦੇ ਨੇ। ਨਵਜੋਤ ਸਿੰਘ ਸਿੱਧੂ ਨੂੰ ਵੱਡਾ ਬਿਆਨ ਦੇ ਦਿੱਤਾ ਰਾਜਾ ਵੜਿੰਗ ਨੇ। ਦੋਨਾਂ ਦੀ ਮੁਲਾਕਾਤ ਹੈ। ਸਭ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦਵਿੰਦਰ ਜਾਦਵ ਦੇ ਕੋਲ ਚੰਡੀਗੜ੍ਹ ਪਹੁੰਚਦੇ ਨੇ ਤੇ ਉੱਥੇ ਹੀ ਰਾਜਾ ਵੜਿੰਗ ਪਹੁੰਚਦੇ ਨੇ। ਆਹਮੋ ਸਾਹਮਣੇ ਜਿਹੜਾ ਕਲੇਸ਼ ਵਧਦਾ ਜਾ ਰਿਹਾ ਹੈ, ਖੁੱਲ੍ਹ ਕੇ ਤਲਖੀ ਜ਼ਿਆਦਾ ਜਿਹੜੀ ਤਲਖੀ ਬਿਆਨ ਕੀਤੀ ਹੈ ਨਵਜੋਤ ਸਿੰਘ ਸਿੱਧੂ ਨੇ, ਰਾਜਾ ਵੜਿੰਗ ਨੇ ਆਪਣਾ ਬਿਆਨ ਦੇ ਦਿੱਤਾ ਤੇ ਇਹ ਵੀ ਕਿਹਾ ਸੀ ਕਿ ਜਿਹੜਾ ਅਨੁਸ਼ਾਸਨ ਦੇ ਵਿੱਚ ਨਹੀਂ ਰਹੇਗਾ, ਉਸ ਤੇ ਕਾਰਵਾਈ ਹੋਵੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਤੋਂ ਬਾਹਰ ਕਰ ਰਹੇ ਨੇ ਜਾਂ ਫਿਰ ਇਹਨਾਂ ਦਾ ਅੰਦਰੂਨੀ ਕਲੇਸ਼ ਇਸੇ ਤਰ੍ਹਾਂ ਵੱਧਦਾ ਜਾਵੇ, ਕਿਉਂਕਿ ਇਲੈਕਸ਼ਨ ਨਜ਼ਦੀਕ ਹੈ। ਜਿਸ ਤਰੀਕੇ ਦੇ ਨਾਲ ਇਹਨਾਂ ਦਾ ਆਪਣਾ ਅੰਦਰੂਨੀ ਕਾਟੋ ਕਲੇਸ਼ ਵੱਧਦਾ ਜਾ ਰਿਹਾ, ਕਿਤੇ ਨਾ ਕਿਤੇ ਸਵਾਲ ਖੜੇ ਕਰ ਰਹੇ। ਨਾ ਤਾਂ ਚਰਨਜੀਤ ਸਿੰਘ ਚੰਨੀ ਇਹਨਾਂ ਮੀਟਿੰਗਾਂ ਦੇ ਵਿੱਚ ਨਜ਼ਰ ਆਉਂਦੇ ਨੇ, ਨਾ ਨਵਜੋਤ ਸਿੰਘ ਸਿੱਧੂ ਦਾ ਧੜਾ ਨਜ਼ਰ ਆਉਂਦਾ ਹੈ। ਕੁਝ ਕੁ ਕਾਂਗਰਸੀ ਹੀ ਪਾਰਟੀਆਂ ਦਾ ਹਿੱਸਾ ਹੁੰਦੇ ਨੇ, ਪਰ ਉੱਥੇ ਹੀ ਜਿਹੜਾ ਅੰਦਰੂਨੀ ਕਲੇਸ਼ ਆ ਵੱਧਦਾ ਜਾ ਰਿਹਾ, ਇੱਕ ਦੂਜੇ ਤੇ ਪਲਟਾ ਵਾਰ ਹੋ ਰਹੇ ਨੇ। ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਮੀਡੀਆ ਤੋਂ ਵੀ ਵੱਧਦੇ ਨਜ਼ਰ ਆਏ, ਪਰ ਉਹਨਾਂ ਨੇ ਮੀਡੀਆ ਨੂੰ ਇੱਕ ਗੱਲ ਜ਼ਰੂਰ ਕਹੀ ਹੈ ਕਿ ਜਿਹੜਾ ਕਾਂਗਰਸ ਨੂੰ ਜੋੜ ਰਹੇ ਆ, ਉਹ ਕਾਂਗਰਸ ਨੂੰ ਤੋੜ ਰਹੇ ਨੇ। ਤਾਂ ਇਹ ਅਜਿਹੇ ਬਿਆਨਬਾਜ਼ੀ ਚੱਲਦੀ ਹੈ। ਤਾਂ ਉੱਥੇ ਹੀ ਮੀਟਿੰਗ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਕੀ ਕਹਿੰਦੇ ਨੇ ਜਾਂ ਰਾਜਾ ਵੜਿੰਗ ਕੀ ਕਹਿੰਦੇ ਨੇ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਅੰਦਰੂਨੀ ਕਲੇਸ਼ Punjab ਕਾਂਗਰਸ ਦਾ ਵੱਧਦਾ ਜਾ ਰਿਹਾ ਹੈ। Punjab ਕਾਂਗਰਸ ਦਾ ਜਿਹੜਾ ਅੰਦਰੂਨੀ ਕਲੇਸ਼ ਵੱਧਦਾ ਜਾ ਰਿਹਾ ਹੈ। ਨਵਜੋਤ ਸਿੰਘ ਸਿੱਧੂ ਔਰ ਰਾਜਾ ਵੜਿੰਗ ਦੋਨੋਂ ਆਹਮੋ ਸਾਹਮਣੇ ਨੇ। ਦੱਸ ਦਈਏ ਕਿ ਅੱਜ ਦਵਿੰਦਰ ਜਾਦਵ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ, ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਦਾ ਟਵੀਟ ਸਾਹਮਣੇ ਆਇਆ। ਨਵਜੋਤ ਸਿੰਘ ਸਿੱਧੂ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਕੀ ਟਵੀਟ ਕੀਤਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਨਵਜੋਤ ਸਿੰਘ ਸਿੱਧੂ ਨੇ ਆਪਣੇ ਵਿਰੋਧੀਆਂ ਤੇ ਪਲਟਾ ਵਾਰ ਕੀਤਾ ਹੈ, ਅਟੈਕ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੌੜੀ ਕੌੜੀ ਵਿਕੇ ਲੋਗ ਸਮਝੌਤਾ ਕਰ ਘੁਟਨੋਂ ਪਰ ਆ ਜਾਤੇ ਹੈਂ।
ਦੱਸ ਦਈਏ ਕਿ ਉਹਨਾਂ ਨੇ ਕਹਿ ਦਿੱਤਾ ਕਿ ਇਹ ਆਪਣੇ ਪੈਰਾਂ ਭਾਰ ਡਿੱਗ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਭਖਦਾ ਜਾ ਰਿਹਾ ਹੈ। ਨਵਜੋਤ ਸਿੰਘ ਸਿੱਧੂ ਨੇ ਆਪਣੇ ਵਿਰੋਧੀਆਂ ਤੇ ਪਲਟਾਵਾਰ ਕਰ ਦਿੱਤਾ। ਮੈਂ ਟਵੀਟ ਵੀ ਤੁਹਾਨੂੰ ਸੁਣਾਵਾਂਗਾ ਤੇ ਉਸ ਦੇ ਵਿੱਚ ਸ਼ਾਇਰਾਨਾ ਅੰਦਾਜ਼ ਦੇ ਵਿੱਚ ਵਿਰੋਧੀ ਭਾਵੇਂ ਪ੍ਰਤਾਪ ਬਾਜਵਾ ਹੋਵੇ, ਭਾਵੇਂ ਸੁਨੀਲ ਜਾਖੜ ਹੋਣ ਜਾਂ ਵਿਰੋਧੀ ਕੋਈ ਵੀ ਹੋਣ, ਭਾਵੇਂ ਆਪਣੇ ਹੀ ਵਿਰੋਧੀ ਹੋਣ, ਉਹਨਾਂ ਨੂੰ ਹੁਣ ਰਾਜਾ ਵੜਿੰਗ ਨੇ ਸਿੱਧਾ ਸਿੱਧਾ, ਮਾਫ ਕਰਨਾ, ਨਵਜੋਤ ਸਿੰਘ ਸਿੱਧੂ ਨੇ ਸਿੱਧਾ ਸਿੱਧਾ ਜਵਾਬ ਦਿੱਤਾ। ਕੀ ਟਵੀਟ ਆ, ਤੁਸੀਂ ਸੁਣ ਸਕਦੇ ਹੋ।
कौड़ी कौड़ी बिके हुए लोग, समझौता करके घुटनों पे टिके हुए लोग, अरे बरगद की बात करते हैं, गमलों में उगे हुए लोग। खटैक।
ਦੱਸ ਦਈਏ ਕਿ ਇਸ ਟਵੀਟ ਤੋਂ ਬਾਅਦ ਉੱਥੇ ਹੀ ਜਿਹੜੇ ਰਾਜਾ ਵੜਿੰਗ ਨੇ ਉਹਨਾਂ ਦਾ ਵੀ ਬਿਆਨ ਸਾਹਮਣੇ ਆ ਗਿਆ ਹੈ ਕਿ ਜਿਨ੍ਹਾਂ ਨੂੰ ਤੁਸੀਂ ਕਮਜ਼ੋਰ ਸਮਝਦੇ ਹੁੰਦੇ ਹੋ, ਕਈ ਵਾਰ ਉਹੀ ਜਿਹੜਾ ਵੱਡਾ ਟੀਕਾ ਲਾਉਂਦੇ ਨੇ। ਨਵਜੋਤ ਸਿੰਘ ਸਿੱਧੂ ਨੂੰ ਵੱਡਾ ਬਿਆਨ ਦੇ ਦਿੱਤਾ ਰਾਜਾ ਵੜਿੰਗ ਨੇ। ਦੋਨਾਂ ਦੀ ਮੁਲਾਕਾਤ ਹੈ। ਸਭ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦਵਿੰਦਰ ਯਾਦਵ ਦੇ ਕੋਲ ਚੰਡੀਗੜ੍ਹ ਪਹੁੰਚਦੇ ਨੇ ਤੇ ਉੱਥੇ ਹੀ ਰਾਜਾ ਵੜਿੰਗ ਪਹੁੰਚਦੇ ਨੇ। ਆਹਮੋ ਸਾਹਮਣੇ ਜਿਹੜਾ ਕਲੇਸ਼ ਵਧਦਾ ਜਾ ਰਿਹਾ ਹੈ, ਖੁੱਲ੍ਹ ਕੇ ਤਲਖੀ ਜ਼ਿਆਦਾ ਜਿਹੜੀ ਤਲਖੀ ਬਿਆਨ ਕੀਤੀ ਹੈ ਨਵਜੋਤ ਸਿੰਘ ਸਿੱਧੂ ਨੇ, ਰਾਜਾ ਵੜਿੰਗ ਨੇ ਆਪਣਾ ਬਿਆਨ ਦੇ ਦਿੱਤਾ ਤੇ ਇਹ ਵੀ ਕਿਹਾ ਸੀ ਕਿ ਜਿਹੜਾ ਅਨੁਸ਼ਾਸਨ ਦੇ ਵਿੱਚ ਨਹੀਂ ਰਹੇਗਾ ਉਸ ਤੇ ਕਾਰਵਾਈ ਹੋਵੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਤੋਂ ਬਾਹਰ ਕਰ ਰਹੇ ਨੇ ਜਾਂ ਫਿਰ ਇਹਨਾਂ ਦਾ ਅੰਦਰੂਨੀ ਕਲੇਸ਼ ਇਸੇ ਤਰ੍ਹਾਂ ਵੱਧਦਾ ਜਾਵੇ, ਕਿਉਂਕਿ ਇਲੈਕਸ਼ਨ ਨਜ਼ਦੀਕ ਹੈ। ਜਿਸ ਤਰੀਕੇ ਦੇ ਨਾਲ ਇਹਨਾਂ ਦਾ ਆਪਣਾ ਅੰਦਰੂਨੀ ਕਾਟੋ ਕਲੇਸ਼ ਵੱਧਦਾ ਜਾ ਰਿਹਾ, ਕਿਤੇ ਨਾ ਕਿਤੇ ਸਵਾਲ ਖੜੇ ਕਰ ਰਹੇ। ਨਾ ਤਾਂ ਚਰਨਜੀਤ ਸਿੰਘ ਚੰਨੀ ਇਹਨਾਂ ਮੀਟਿੰਗਾਂ ਦੇ ਵਿੱਚ ਨਜ਼ਰ ਆਉਂਦੇ ਨੇ, ਨਾ ਨਵਜੋਤ ਸਿੰਘ ਸਿੱਧੂ ਦਾ ਧੜਾ ਨਜ਼ਰ ਆਉਂਦਾ ਹੈ। ਕੁਝ ਕੁ ਕਾਂਗਰਸੀ ਹੀ ਪਾਰਟੀਆਂ ਦਾ ਹਿੱਸਾ ਹੁੰਦੇ ਨੇ, ਪਰ ਉੱਥੇ ਹੀ ਜਿਹੜਾ ਅੰਦਰੂਨੀ ਕਲੇਸ਼ ਆ ਵੱਧਦਾ ਜਾ ਰਿਹਾ, ਇੱਕ ਦੂਜੇ ਤੇ ਪਲਟਾ ਵਾਰ ਹੋ ਰਹੇ ਨੇ। ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਮੀਡੀਆ ਤੋਂ ਵੀ ਵੱਧਦੇ ਨਜ਼ਰ ਆਏ, ਪਰ ਉਹਨਾਂ ਨੇ ਮੀਡੀਆ ਨੂੰ ਇੱਕ ਗੱਲ ਜ਼ਰੂਰ ਕਹੀ ਹੈ ਕਿ ਜਿਹੜਾ ਕਾਂਗਰਸ ਨੂੰ ਜੋੜ ਰਹੇ ਆ ਉਹ ਕਾਂਗਰਸ ਨੂੰ ਤੋੜ ਰਹੇ ਨੇ। ਤਾਂ ਇਹ ਅਜਿਹੇ ਬਿਆਨਬਾਜ਼ੀ ਚੱਲਦੀ ਹੈ। ਤਾਂ ਉੱਥੇ ਹੀ ਮੀਟਿੰਗ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਕੀ ਕਹਿੰਦੇ ਨੇ ਜਾਂ ਰਾਜਾ ਵੜਿੰਗ ਕੀ ਕਹਿੰਦੇ ਨੇ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਅੰਦਰੂਨੀ ਕਲੇਸ਼ ਪੰਜਾਬ ਕਾਂਗਰਸ ਦਾ ਵਧਦਾ ਜਾ ਰਿਹਾ ਹੈ।